ਜੀ, ਕੀ ਨਾਮ ਹੈ ਜੀ ਆਪਣਾ?
ਵੀਰਪਾਲ ਕੌਰ ਜੀ।
ਅੱਜ ਕਿਸ ਗੱਲ ਕਰਕੇ ਹੜਤਾਲ ਕੀਤੀ ਗਈ ਹੈ?
ਸਰ, ਸਾਨੂੰ ਨਾ ਤਨਖਾਹ ਨਹੀਂ ਮਿਲ ਰਹੀ ਜੀ, 2 ਮਹੀਨੇ ਹੋ ਗਏ, ਤੀਸਰਾ ਮੰਥ ਸਟਾਰਟ ਹੋ ਗਿਆ ਜੀ, ਸਾਨੂੰ ਅਜੇ ਤੱਕ ਸੈਲਰੀ ਨਹੀਂ ਮਿਲੀ।
ਆਪਾਂ ਕਿਹੜੇ ਮਹਿਕਮੇ ਨਾਲ ਸੰਬੰਧਿਤ ਹੈ ਜੀ?
ਅਸੀਂ ਮਾਲ ਰਿਕਾਰਡ ਵਿਭਾਗ ਨਾਲ ਜੀ, ਫਰਦਾਂ ਇਸ਼ੂ ਕਰਦੇ ਹਾਂ, ਫਰਦ ਕੇਂਦਰ ਬਰਨਾਲਾ ਜੀ।
ਤਨਖਾਹ ਨਾ ਮਿਲਣ ਕਰਕੇ ਕੀ ਸਮੱਸਿਆ ਆ ਰਹੀ ਹੈ ਤੁਹਾਨੂੰ?
ਸਰ, ਸਾਡੇ ਛੋਟੇ ਛੋਟੇ ਬੱਚੇ ਨੇ ਜੀ, ਅਸੀਂ ਬੱਚਿਆਂ ਦੀਆਂ ਫੀਸਾਂ ਵੀ ਭਰਨੀਆਂ। ਟੋਟਲ ਸਾਨੂੰ 8,000 ਦੇ ਲਗਭਗ ਸਾਨੂੰ ਸੈਲਰੀ ਮਿਲਦੀ ਹੈ, ਜਿਹੜੀ ਸਾਨੂੰ ਹਜੇ ਵੀ 2 ਮੰਥ ਤੋਂ ਸਾਡੀ ਪੈਂਡਿੰਗ ਪਈ ਹੈ, ਨਹੀਂ ਮਿਲੀ ਹੈਗੀ। ਉਹਦੇ ਕਰਕੇ ਸਰ ਸਾਨੂੰ ਬਹੁਤ ਜ਼ਿਆਦਾ ਮੁਸ਼ਕਿਲ ਆ ਰਹੀ ਹੈ ਵੀ ਬੱਚੇ ਵੀ ਪੜ੍ਹਾਉਣੇ, ਬੱਚਿਆਂ ਘਰ ਦਾ ਖਰਚਾ ਵੀ ਚਲਾਉਣਾ, ਘਰੇ ਬਜ਼ੁਰਗ ਮਾਂ ਪਿਓ, ਹਰ ਇੱਕ ਨੂੰ ਘਰੇ ਲੋੜ ਹੁੰਦੀ ਹੈ ਜੀ ਉਹਦੀ।
ਜੇਕਰ ਤੁਹਾਡੀ ਤਨਖਾਹ ਨਹੀਂ ਮਿਲਦੀ ਛੇਤੀ ਹੀ, ਫਿਰ ਤੁਹਾਡਾ ਕੀ ਸੰਘਰਸ਼ ਵਿੱਢਿਆ ਜਾ ਸਕਦਾ ਹੈ?
ਸਰ, ਉਹ ਸਾਡੇ ਪੰਜਾਬ ਲੈਵਲ ਤੇ ਜੋ ਵੀ ਸਾਡੇ ਸਾਰਿਆਂ ਦਾ ਫੈਸਲਾ ਹੋਊਗਾ, ਉਹੀ ਫੈਸਲਾ ਮੰਨਿਆ ਜਾਊਗਾ ਜੀ।
ਠੀਕ ਹੈ। ਕੀ ਨਾਮ ਆ ਤੁਹਾਡਾ? ਜਿਹੜੀ ਅੱਜ ਫਰਦ ਕੇਂਦਰ ਦੇ ਮੁਲਾਜ਼ਮ ਵੱਲੋਂ ਆਪਣੀ ਹੜਤਾਲ ਕੀਤੀ ਗਈ ਆ ਤਨਖਾਹਾਂ ਨਾ ਮਿਲਣ ਕਰਕੇ, ਉਹਦੇ ਆਮ ਲੋਕਾਂ ਨੂੰ ਕੀ ਪਰੇਸ਼ਾਨੀ ਆ ਰਹੀ ਹੈ? ਸਰਕਾਰ ਤੋਂ ਕੀ ਮੰਗ ਕਰਦੇ ਹੋ?
ਬਾਈ ਜੀ, ਮੇਰਾ ਨਾਮ ਪ੍ਰਭਦੀਪ ਸਿੰਘ ਹੈ ਜੀ। ਮੇਰੇ ਜਿਹੜੇ ਦੋਸਤ ਮਿੱਤਰ ਬੜੀ ਦੂਰੋਂ ਦੂਰੋਂ ਪਿੰਡਾਂ ਤੋਂ ਆਉਂਦੇ ਨੇਗੇ, ਉਹ ਸਵੇਰੇ 6-7 ਵਜੇ ਨੂੰ ਆ ਕੇ ਟੋਕਨ ਲੈਂਦੇ ਆ ਤੇ ਅੱਜ ਵੀ ਸਵੇਰੇ ਬੜੀ ਦੂਰੋਂ ਦੂਰੋਂ ਆਏ ਸੀਗੇ ਤੇ ਪਰ ਇੱਥੇ ਪਤਾ ਲੱਗਿਆ ਵੀ ਹੜਤਾਲ ਆ। ਫਰਦਾਂ ਲੈਣ ਦੇ ਵਿੱਚ ਬਹੁਤ ਦਿੱਕਤ ਆਉਂਦੀ ਆ, ਸਾਰਾ ਦਿਨ ਗਰਮੀ ਦੇ ਵਿੱਚ ਬਹੁਤ ਪਰੇਸ਼ਾਨੀ ਆਉਂਦੀ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ ਵੀ ਇਹ ਜਿਹੜਾ ਪ੍ਰਸ਼ਾਸਨ ਵੱਲੋਂ ਸਾਰਾ ਇਹ ਸੁਧਾਰਿਆ ਜਾਵੇ, ਇਹਨਾਂ ਦੀਆਂ ਮੁਲਾਜ਼ਮਾਂ ਦੀਆਂ ਜਿਹੜੀਆਂ ਤਨਖਾਹਾਂ ਨਹੀਂ ਮਿਲੀਆਂ, ਇਹਨਾਂ ਨੂੰ ਤਨਖਾਹਾਂ ਦਿੱਤੀਆਂ ਜਾਣ ਟਾਈਮ ਤੇ, ਤਾਂ ਜੋ ਸਾਰਿਆਂ ਦਾ ਕੰਮ ਸਮੇਂ ਸਮੇਂ ਸਿਰ ਹੁੰਦਾ ਰਹੇ।
ਜੀ, ਕੀ ਨਾਮ ਹੈ ਜੀ? ਅੱਜ ਕਿਹਦੇ ਕਰਕੇ ਹੜਤਾਲ ਕੀਤੀ ਗਈ ਹੈ? ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਸੰਤੋਖ ਸਿੰਘ ਹੈ ਜੀ। ਅਸੀਂ ਸਮੂਹ ਫਰਦ ਕੇਂਦਰ ਪੰਜਾਬ ਦੇ ਮੁਲਾਜ਼ਮ ਹਾਂ। ਵੀ 2-2 ਮਹੀਨੇ ਹੋ ਗਏ ਉਹਨਾਂ ਨੂੰ ਆਪਣੀ ਸੈਲਰੀ ਨਹੀਂ ਮਿਲੀ, ਜਿਹਦੇ ਕਰਕੇ ਅਸੀਂ ਅਫਸਰ ਸਾਹਿਬਾਨਾਂ ਨੂੰ ਮਿਲਦੇ ਹਾਂ, ਉਹ ਵੀ ਕਹਿ ਦਿੰਦੇ ਨੇ ਜੀ ਕਿ ਆਪਣਾ ਤੁਹਾਡਾ ਕੰਪਨੀ ਨਾਲ ਸੰਬੰਧ ਹੈ। ਕੰਪਨੀ ਨਾਲ ਅਸੀਂ ਗੱਲ ਕਰਦੇ ਹਾਂ, ਉਹ ਕਹਿੰਦੇ ਜੀ ਸਾਨੂੰ 10ਵੇਂ ਮਹੀਨੇ ਤੋਂ ਪੇਮੈਂਟ ਨਹੀਂ ਹੋਈ, ਅਸੀਂ ਕਿੱਥੋਂ ਦੇਈਏ?
ਤੇ ਇਹ ਚੀਜ਼ ਕਰਕੇ ਹੜਤਾਲ ਕਰੀ ਗਈ ਹੈ ਜੀ ਪੂਰੇ ਪੰਜਾਬ 'ਚ।
ਜੇ ਸਰਕਾਰ ਤੁਹਾਡੀ ਤਨਖਾਹ ਜਾਰੀ ਨਹੀਂ ਕਰਦੀ ਤਾਂ ਅਗਲਾ ਸੰਘਰਸ਼ ਕੀ ਹੋਊ ਤੁਹਾਡਾ?
ਉਹ ਉੱਥੇ ਤੱਕ ਕਿ ਪੰਜਾਬ ਦੀ ਤਾਲਮੇਲ ਕਮੇਟੀ ਜਿਵੇਂ ਜੀ ਫੈਸਲਾ ਦਿੰਦੀ ਹੈ ਜੀ, ਫਿਰ ਉਸ ਹਿਸਾਬ ਤੇ।
ਜਿਹੜਾ ਬਰਨਾਲਾ ਦਾ ਫਰਦ ਕੇਂਦਰ, ਇੱਥੇ ਕਿੰਨੇ ਪਿੰਡਾਂ ਦੀਆਂ ਫਰਦਾਂ ਨਿਕਲਦੀਆਂ ਨੇ?
ਇੱਥੇ 47 ਪਿੰਡ ਪੈਂਦੇ ਆ ਜੀ।
ਅੱਜ ਕਿੰਨੇ ਕੁ ਲੋਕ ਪ੍ਰਭਾਵਿਤ ਹੋਏ ਹੋਣਗੇ ਅੱਜ ਦੀ ਹੜਤਾਲ ਕਾਰਨ?
ਦੇਖੋ ਜੀ, ਡੇਲੀ 130 ਤੋਂ 35 ਪਬਲਿਕ ਦੇ ਬੰਦੇ ਆਉਂਦੇ ਆ ਫਰਦ ਲੈਣ ਜਿਹੜੇ ਤੇ।
ਤੇ ਡੇਲੀ ਦੀ ਆਮਦਨ ਕਿੰਨੀ ਕੁ ਹੁੰਦੀ ਹੈ ਫਰਦ ਕੇਂਦਰ ਨੂੰ?
ਡੇਲੀ ਉਹ ਤਾਂ ਹੁਣ ਪੇਜਾਂ ਦੇ ਹਿਸਾਬ ਤੇ ਹੁੰਦੀ ਹੈ।
ਫਿਰ ਵੀ ਅੰਦਾਜ਼ਨ?
ਅੰਦਾਜ਼ਨ 20-25 ਹਜ਼ਾਰ ਰੁਪਏ ਦੇ ਕਰੀਬ ਡੇਲੀ ਹੁੰਦੀ ਹੈ।
ਓਕੇ।